ਸਰ, ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਸੀ, ਕੀ ਕਾਰਨ ਸੀ ਖਾਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਮਿਲਣੀ ਰੱਖੀ ਗਈ ਆ, ਉਹ ਵਿਸ਼ੇਸ਼ ਇਹ ਗੱਲ ਸੀਗੀ, ਲੋਕ ਸਭਾ ਹਲਕਾ ludhiana ਵਾਸਤੇ ਭੈਣ ਜੀ ਹਰਵਿੰਦਰ ਕੌਰ ਨੂੰ ਲੋਕ ਸਭਾ ਹਲਕਾ ludhiana ਲਈ ਐਲਾਨ ਕੀਤਾ ਗਿਆ। ਇਸ ਤੋਂ ਪਹਿਲਾਂ ਭਾਈ ਅਵਤਾਰ ਸਿੰਘ ਜੀ ਨਗਲਾ ਅਨੰਦਪੁਰ ਸਾਹਿਬ ਵਾਲੀ ਸੀਟ ਤੋਂ ਐਲਾਨ ਕੀਤੇ ਗਏ 1 ਅਪ੍ਰੈਲ ਨੂੰ। ਉਦੋਂ ਬਾਅਦ 10 ਅਪ੍ਰੈਲ ਨੂੰ ਅਸੀਂ ਭਾਈ ਅਮਨਪ੍ਰੀਤ ਸਿੰਘ ਮਹੱਦੀਪੁਰ ਨੂੰ ਐਲਾਨ ਕੀਤਾ ਅੰਮ੍ਰਿਤਸਰ ਸਾਹਿਬ ਤੋਂ ਜਾ ਕੇ। ਤੀਸਰੇ ਉਮੀਦਵਾਰ ਅਸੀਂ ਫਰੀਦਕੋਟ ਤੋਂ ਕੈਪਟਨ ਬਹਾਦਰ ਸਿੰਘ ਐਲਾਨ ਕੀਤੇ ਸਨ। ਇਹ ਅੱਜ ਭੈਣ ਜੀ ਸਾਡੇ ਚੌਥੇ ਉਮੀਦਵਾਰ ਬਣ ਗਏ ਆ। ਔਰ ਅਸੀਂ ਇੱਕ ਆਵਾਜ਼ ਦਿੱਤੀ ਹੋਈ ਹੈ, ਆਓ ਸਿਰਜੀਏ ਨਵਾਂ ਪੰਜਾਬ। ਪੰਜਾਬ ਦੇ ਹੱਕ ਹਕੂਕ, ਪੌਣ ਪਾਣੀ ਧਰਤੀ, ਅਜ਼ਮਤ ਸਨਅਤ ਔਰ ਇੱਥੇ ਪਸਰੇ ਹੋਏ ਜਿਹੜੇ ਨਸ਼ਿਆਂ ਦੀ ਦਲਦਲ, ਛੇਵਾਂ ਦਰਿਆ ਤੇ ਫਿਰ ਬੇਰੁਜ਼ਗਾਰੀ ਜਾਂ ਹੋਰ ਕੁਰੀਤੀਆਂ ਜਿਹੜੀਆਂ ਮੂੰਹ ਫੁਲਾਈ ਬੈਠੀਆਂ ਨੇ ਤੇ ਜਿਨ੍ਹਾਂ ਬਾਬਤ ਸੰਵਿਧਾਨ ਕਾਨੂੰਨ ਦੀ ਬਲੀ ਲਈ ਜਾ ਰਹੀ ਹੈ, ਜਮਹੂਰੀਅਤ ਰੁੜਦੀ ਨਜ਼ਰ ਆਉਂਦੀ ਹੈ, ਜ਼ਿੰਮੇਵਾਰ ਨੇ ਇੱਥੋਂ ਦੇ ਭ੍ਰਿਸ਼ਟ ਲੀਡਰ ਤੇ ਭ੍ਰਿਸ਼ਟ ਅਫਸਰ। ਜਿਸ ਸਿਸਟਮ ਨੂੰ ਬਦਲਾਅ ਦਾ ਰੂਪ ਤਾਂ ਆਪਾਂ ਦੇ ਚੁੱਕੇ ਹਾਂ, ਉਹ ਵੀ ਉਦੋਂ ਵੱਧ ਨਿਕਲਿਆ ਜੋ ਪਹਿਲੇ ਸਨ। ਹੁਣ ਅਸੀਂ ਬਦਲਾਅ ਦਾ ਬਦਲ ਬਣਨ ਵਾਸਤੇ ਖੁਦ ਮੈਦਾਨੇ ਜੰਗ ਵਿੱਚ ਆਏ ਹਾਂ ਤੇ ਅੱਜ ਅਸੀਂ ਇਸ ਪ੍ਰੈਸ ਮਿਲਣੀ ਰਾਹੀਂ ludhiana ਲੋਕ ਸਭਾ ਹਲਕੇ ਤੋਂ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਾਂਗੇ, ਭੈਣ ਜੀ ਹਰਵਿੰਦਰ ਕੌਰ ਦਾ ਤਗੜੇ ਹੋ ਕੇ ਸਾਥ ਦਿਓ ਤਾਂ ਕਿ ਇਹ ਲੋਕਾਂ ਦੀ ਆਵਾਜ਼ ਨੂੰ ਲੋਕ ਸਭਾ ਵਿੱਚ ਲੈ ਕੇ ਬੁਲੰਦ ਕਰ ਸਕਣ।
ਕੀ ਕਹਿਣਾ ਚਾਹੋਗੇ ਜੀ?
ਹਾਂ, ਸਮਾਜਿਕ ਸੰਘਰਸ਼ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਸ਼੍ਰੀਮਤੀ ਹਰਵਿੰਦਰ ਕੌਰ। ਅੱਜ ਦੇਸ਼ ਵਾਸੀਆਂ ਨੂੰ ਸਮਾਜਿਕ ਸੰਘਰਸ਼ ਪਾਰਟੀ ਦਾ ਸੁਨੇਹਾ ਹੈ ਕਿ ਹਜ਼ਾਰਾਂ ਸਾਲਾਂ ਦੀ ਗੁਲਾਮੀ ਤੋਂ ਬਾਅਦ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ। ਉਸ ਵੇਲੇ ਬਾਬਾ ਸਾਹਿਬ ਡਾਕਟਰ ambedkar ਜੀ ਨੇ ਸਮਾਜ ਨੂੰ ਇਹ ਸੁਚੇਤ ਕੀਤਾ ਸੀ ਕਿ ਹਜ਼ਾਰਾਂ ਸਾਲਾਂ ਬਾਅਦ ਕੇਵਲ ਔਰ ਕੇਵਲ ਪੋਲੀਟੀਕਲ ਆਜ਼ਾਦੀ ਮਿਲੀ ਹੈ, ਜਿੰਨੀ ਜਲਦੀ ਹੋ ਸਕੇ ਭਾਰਤ ਦੇਸ਼ ਦੇ ਵਿੱਚ ਸਮਾਜਿਕ ਔਰ ਆਰਥਿਕ ਵਿਸ਼ਮਤਾ ਹੈ, ਇਸ ਨੂੰ ਜਲਦੀ ਤੋਂ ਜਲਦੀ ਖਤਮ ਕਰਨ ਦੀ ਕੋਸ਼ਿਸ਼ ਕਰਨਾ। ਜਿਸ ਢੰਗ ਦੇ ਨਾਲ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ, ਅਗਰ ਭਾਰਤ ਦੇਸ਼ ਦੇ ਸ਼ਾਸਕ ਵਰਗ ਦੀ ਨੀਅਤ ਵਿੱਚ ਖੋਟ ਨਾ ਹੋਇਆ ਤੇ ਭਾਰਤ ਦੇਸ਼ ਦੀ ਜਨਤਾ ਵੀ ਆਪਣੇ ਅਧਿਕਾਰਾਂ ਪ੍ਰਤੀ ਸੁਚੇਤ ਹੋਈ ਤੇ 10 ਸਾਲ ਦੇ ਅੰਦਰ ਅੰਦਰ ਹਰ ਆਦਮੀ ਨੂੰ ਰੋਟੀ, ਕੱਪੜਾ, ਮਕਾਨ, ਪੜ੍ਹਾਈ ਲਿਖਾਈ, ਸਿਹਤ ਸਹੂਲਤ ਤੇ ਸੁਰੱਖਿਆ ਮਿਲੇਗੀ।
ਪਰ ਆਜ਼ਾਦੀ ਦੇ 75 ਸਾਲ ਬਾਅਦ ਅਸੀਂ ਕੀ ਦੇਖ ਰਹੇ ਹਾਂ ਕਿ ਅੱਜ ਸਰਕਾਰ ਖੁਦ ਮੰਨ ਰਹੀ ਹੈ ਕਿ 85 ਕਰੋੜ ਲੋਕਾਂ ਨੂੰ ਆਉਣ ਵਾਲੇ 5 ਸਾਲ 'ਚ ਵੀ ਅਸੀਂ ਉਹਨਾਂ ਨੂੰ ਆਟਾ ਦਾਲ ਦਵਾਂਗੇ। ਤੇ ਦੇਸ਼ ਦੀਆਂ ਸਰਹੱਦਾਂ ਤੇ ਖੜਾ ਹੋ ਕੇ ਸਾਡੇ ਦੇਸ਼ ਦਾ ਨੌਜਵਾਨ ਵੀ ਰੋ ਰਿਹਾ ਹੈ, ਕਿਸਾਨ ਵੀ ਰੋ ਰਿਹਾ ਹੈ, ਮਜ਼ਦੂਰ ਵੀ ਰੋ ਰਿਹਾ ਹੈ ਔਰ ਨੌਜਵਾਨ ਵੀ ਰੋ ਰਹੇ ਨੇ, ਸਟੂਡੈਂਟਸ ਵੀ ਰੋ ਰਹੇ ਨੇ। ਤੇ ਬੀਬੀਆਂ ਦਾ ਜੋ ਹਾਲ ਹੈ ਸਾਡੇ ਸਾਹਮਣੇ ਹੈ, ਨੰਗੀਆਂ ਕਰਕੇ ਉਹਨਾਂ ਦੀਆਂ ਵੀਡੀਓ ਵਾਇਰਲ ਕਰਕੇ ਦੁਨੀਆ ਨੂੰ ਦੱਸ ਰਹੇ ਹਾਂ ਕਿ ਇਹ ਦੇਸ਼ ਦੇ ਵਿੱਚ ਹੋ ਰਿਹਾ ਹੈ। ਤੇ ਇਸ ਲਈ ਭਾਰਤ ਦੇਸ਼ ਦੇ ਸਾਰੇ ਹੀ ਵੋਟਰਾਂ ਨੂੰ ਸਮਾਜਿਕ ਸੰਘਰਸ਼ ਪਾਰਟੀ ਇਹ ਅਪੀਲ ਕਰਦੀ ਹੈ ਕਿ ਅੱਜ ਸੰਵਿਧਾਨ ਤੇ ਖਤਰਾ ਹੈ, ਅੱਜ ਦੇਸ਼ ਤੇ ਖਤਰਾ ਹੈ। ਸੰਵਿਧਾਨ ਤੇ ਦੇਸ਼ ਨੂੰ ਬਚਾਉਣ ਲਈ ਸਾਨੂੰ ਜਾਤੀ, ਧਰਮ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਕਿਰਦਾਰ ਉੱਚਾ ਹੈ, ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਣਾ ਹੋਏਗਾ ਔਰ ਦੇਸ਼ ਨੂੰ ਬਚਾਉਣਾ ਹੋਏਗਾ, ਸੰਵਿਧਾਨ ਨੂੰ ਬਚਾਉਣਾ ਹੋਏਗਾ, ਦੇਸ਼ ਦੇ ਸੰਸਥਾਨਾਂ ਨੂੰ ਬਚਾਉਣਾ ਹੋਏਗਾ। ਤਦ ਹੀ ਸਾਡੇ ਬੱਚੇ ਆਉਣ ਵਾਲੇ ਸਮੇਂ ਸਾਡੇ ਤੇ ਮਾਣ ਕਰ ਸਕਦੇ ਨੇ ਕਿ ਜਦੋਂ ਔਖੀ ਘੜੀ ਸੀ, ਉਸ ਵੇਲੇ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਕੁਝ ਕੀਤਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।